ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ, ਕਹਿੰਦੇ ਵੀ ਸ਼ਹਿਰ ਸੁਨਾਮ ਦੇ ਵਿੱਚ, ਸ਼ਹੀਦ ਊਧਮ ਸਿੰਘ ਵਾਲੇ ਸੁਨਾਮ ਪਹੁੰਚੇ ਹੋਏ ਆ। ਤਹਿਸੀਲ ਵੀ ਸੁਨਾਮ ਆ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਪੰਜ ਨਗ ਦਿਖਾਵਾਂਗੇ, ਤਿੰਨ ਤਾਂ ਦਿਖਾਵਾਂਗੇ ਫਾਰਮ ਚੋਂ ਆਈਆਂ HF ਵੱਛੀਆਂ ਪਾਲਣ ਵਾਲੀਆਂ, ਤੇ ਇੱਕ HF ਵੱਛੀ ਦਿਖਾਵਾਂਗੇ ਤਾਜੀ ਸੂਈ, ਤੇ ਇੱਕ ਪੈਂਦੀ ਆ HF ਤੇ ਜਰਸੀ ਦਾ ਕ੍ਰੋਸ ਫੁੱਲ ਵੱਡੇ ਕੱਦ ਕਾਠ ਚ, ਉਹ ਵੀ ਮੇਰਾ ਖਿਆਲ ਆ ਤਾਜੀ ਸੂਈ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਆ ਕਿਵੇਂ ਆ ਕੰਮ ਕਾਰ?
ਕੰਮ ਕਾਰ ਬਾਗੋ ਬਾਗ ਵੀਰੇ, ਪੂਰਾ ਲੋਟ ਵੀਰੇ।
ਚੱਲਦਾ ਲੋਟ ਪੂਰਾ? ਕਿਹੜੇ ਪਾਸਿਓਂ ਕਰੀਏ ਸ਼ੁਰੂ?
ਕਿੱਧਰੋਂ ਮਰਜ਼ੀ ਕਰ ਲੈ ਵੀਰੇ।
ਆਪਣੀ ਇਹ ਜਗ੍ਹਾ ਕਿਹੜੇ ਰੋਡ ਦੇ ਨੇੜੇ ਆ ਗਈ?
ਇਹ ਜਖੇਪਰ ਰੋਡ ਤੇ ਜੀ,
ਜਖੇਪਰ ਰੋਡ ਤੇ, ਇਧਰੋਂ ਮੇਰਾ ਖਿਆਲ ਆ ਬਖਸ਼ੀ ਉੱਥੋਂ ਕਰ ਲਈਏ ਕਾਲੀ ਥਾਂ ਤੋਂ, ਆ ਜਾ ਗੈਰੀ, ਲੈ ਚੱਲ ਕੈਮਰਾ ਫਿਰ ਇੱਧਰਲੇ ਬੰਨੇ ਆ ਜਾ।
ਬਖਸ਼ੀ ਵਾਲਾ ਰੋਡ ਜੀ। ਜਿੱਧਰੋਂ ਮਰਜ਼ੀ ਸ਼ੁਰੂ ਕਰੋ ਜੀ।
ਕਿਹੜਾ ਸੂਆ ਇਹਦਾ?
ਇਹ ਦੂਜਾ ਸੂਆ ਵੀਰੇ।
ਸੂਆ ਦੂਜਾ। ਪਹਿਲਾਂ ਤਾਂ ਕੱਦੇ ਦਿਖਾ ਦੇ ਇਹਦਾ ਨਾਲ ਖੜ ਕੇ, ਮੇਰਾ ਖਿਆਲ ਕੱਦੇ ਬਹੁਤ ਡਬਲ ਆ ਗਿਆ।
ਕੱਦ ਫੁੱਲ ਆ ਬਾਈ ਯਾਰ।
ਹਾਂ, ਤੇ ਬਾਡੀ ਦੀ ਗੱਲ ਕਰ ਲੈ, ਇਹਦੀ ਬਾਡੀ ਆ ਗਈ ਫੁੱਲ ਚੌੜੀ ਉੱਤੋਂ ਤੇ ਜਾਨ ਵਾਲੀ ਬੈੜ ਆ ਗਈ। ਤੇ ਹੁਣ ਦਿਖਾ ਦੇ ਇੱਥੋਂ ਗੈਰੀ ਆਰਡਰ ਕੁਆਲਿਟੀ। ਸੂਆ ਕਿਹੜਾ ਦੱਸਿਆ?
ਦੂਜਾ ਵੀਰੇ, 6 ਦੰਦ ਦਾ ਮੂੰਹੋਂ।
ਸੂਆ ਦੂਜਾ, ਦੰਦਾਂ 'ਚ 6 ਦੰਦ, ਕਲਰ ਆ ਗਿਆ ਬਲੈਕ। ਬੱਚਾ ਕੀ ਆ ਗਿਆ ਨਾਲ?
ਮਗਰ ਵੱਛੀ ਹੈ ਵੀਰੇ ਜਰਸੀ ਦੀ,
ਨਾਲ ਪਿਓਰ ਜਰਸੀ ਦੀ ਵੱਛੀ, ਤੇ ਆਪ ਥੋੜੀ ਕ੍ਰੋਸ ਅੰਗ ਚ ਆ ਗਈ।
ਆਪ ਕ੍ਰਾਸ ਹੈ ਵੀਰੇ,
ਵੱਡੀ ਬੁੱਢੀ ਦਾ ਲੇਖਾ ਹੀ ਨਹੀਂ ਹੈਗਾ ਕੋਈ, ਛੋਟੇ ਹਾਥੀ 'ਚ ਇਹ ਚੜਦੀ ਨਹੀਂ ਹੈਗੀ।
ਨਹੀਂ ਆਉਂਦੀ ਵੀਰੇ।
ਆ ਤੋਰੀਂ ਖੋਲ ਕੇ ਨੂੰ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਹੈ ਵੀਰੇ ਰਾਤ ਨੂੰ 11 ਕੁ ਵਜੇ
ਕਿੰਨੀ ਬੌਲੀ ਆ ਹੁਣ?
ਬਾਈ। ਇਸ ਟਾਈਮ 16-17 ਕਿਲੋ ਬੌਲੀ ਤਿਆਰ ਹੈ
16 ਕਿਲੋ ਹੈਗੀ ਹਾਜ਼ਰ।
ਬਾਈ। 17 ਹੈਗੀ, ਆਪਾਂ ਪਹਿਲੀ 16 ਕਹਿਤੀ
16 ਕਿਲੋ ਬਾਈ ਕਹਿੰਦਾ ਹਾਜ਼ਰ ਹੈਗੀ, 17 ਹੀ ਆ ਪਰ 16 ਦੱਸਾਂਗੇ। ਕੱਦ ਕਾਠ ਆ ਗਿਆ ਫੁੱਲ ਵੱਡਾ, ਲੰਬਾਈ ਵੀ ਪੂਰੀ ਫੁੱਲ ਆ ਗਈ, ਤੇ ਆਰਡਰ ਦਾ ਸਾਈਜ਼ ਆ ਜਿਹੜਾ, ਆਰਡਰ ਦਾ ਸਾਈਜ਼ ਵੀ ਸੋਹਣਾ ਤੇ ਥਣ ਦਾ ਸਾਈਜ਼ ਵੀ ਬਹੁਤ ਪਿਆਰਾ। ਆਰਡਰ ਸੋਹਣਾ ਰੱਖਦੀ ਆ ਤੇ ਨਾੜਾਂ ਵਾਲਾ ਆਰਡਰ ਰੱਖਦੀ ਆ। ਇੱਥੋਂ ਦਿਖਾ ਦੀ ਗੈਰੀ, ਐ ਇਹਨੂੰ ਘੁਮਾ ਲਿਆ ਕੇਰਾਂ ਹੋਰ ਜਗ੍ਹਾ ਦਾ ਵਾਸ ਥੋੜਾ ਜਿਹਾ ਜ਼ਰੂਰ ਆ। ਉਰੇ ਆ ਗਈ ਬਲੈਕ ਕਲਰ ਚ, ਵੱਡੀ ਆ ਗਈ ਫੁੱਲ, ਤੇ ਬੌਲਾ ਹੈਗਾ 17, ਬਾਈ ਕਹਿੰਦਾ 16, ਜਿਹੜਾ ਮਰਜੀ ਸੱਜਣਾ ਕੇ ਡੰਗ ਦੋ ਡੰਗ ਚੋਲੇ। ਨਾਲ ਆ ਗਈ ਪਿਓਰ ਜਰਸੀ ਨਸਲ ਦੀ ਇਹਦੇ ਸੱਜਣੋਂ ਵੱਛੀ। ਜਾਨ ਦਾ ਕੋਈ ਲੇਖਾ ਨਹੀਂ ਵੱਛੀ ਚ। ਕਿੰਨਾ ਕੁ ਦੁੱਧ ਪਾ ਦੂ ਬਾਈ?
ਬਾਈ। ਇਹ ਮਾਲਕਾਂ ਨੇ ਤਾਂ ਆਪਾਂ ਨੂੰ ਕਿਹਾ ਸੀ ਪਲੂਨ ਨੇ 26 ਕਿਲੋ ਦੁੱਧ ਦਿੱਤਾ ਹੋਇਆ, ਆਪਾਂ ਅਗਲੇ ਨੂੰ 25 ਕਿਲੋ ਕਹਿ ਕੇ ਦਵਾਂਗੇ ਵੀਰੇ, ਤੇ 25 ਤਾਂ ਦਊਗੀ।
ਠੀਕ ਹੈ ਜੀ, ਠੀਕ ਹੈ ਗੱਲ। 25 ਕਿਲੋ ਇਹ ਦੇ ਦੂ ਜਿਹੜੀ ਤੀਜੇ ਚੌਥੇ ਦਿਨ ਹੀ 16 17 ਕਰੀ ਖੜੀ ਆ।
ਹਾਂ ਬਾਈ, ਹਾਂ
ਤੇ ਆਰਡਰ ਰੱਖਦੀ ਆ ਪੂਰਾ ਸੋਹਣਾ, ਫਿਕਸ ਆਰਡਰ ਰੱਖਦੀ ਆ, ਫਿੱਟ ਆਰਡਰ ਦੇ ਵਿੱਚ ਆ ਗਈ।
ਫਿੱਟ ਹੈ ਵੀਰੇ, ਫਿਕਸ ਆਰਡਰ ਹੈ ਪੂਰਾ।
ਤੇ ਇਧਰੋਂ ਗੈਰੀ ਲੰਬਾਈ ਦਿਖਾਈ ਇਹਦੀ, ਲੰਬੀ ਬਹੁਤ ਜ਼ਿਆਦਾ ਆ ਯਾਰ ਹਨਾ, ਆ ਲੰਬੀ ਬਹੁਤ ਜ਼ਿਆਦਾ ਆ।
ਬੇਲ ਬੂਲ ਤਾਂ ਬਹੁਤ ਆ ਬਾਈ,
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਓਕੇ ਆ ਵੀਰੇ, ਜਮੀ ਓਕੇ ਆ ਲੈ ਬਾਈ।
ਜਮਾ ਫੋਕੀ।
ਐਂ ਬਹਿ ਕੇ ਚਾਹੇ ਦੀ ਬੱਚਾ ਵੀ ਨਾ ਛੱਡ ਇਹਦੇ ਥੱਲੇ ਲੈ ਦੇਖੀ।
ਠੀਕ ਆ ਗੱਲ।
ਆ ਚਵਾਈ ਇਹਦੀ ਆਪਾਂ ਬਾਈ ਕਹਿੰਦਾ ਤੁਹਾਨੂੰ ਦਿਖਾ ਦੇਣਾ ਮਾਰ ਕੇ ਧਾਰਾ, ਫੁੱਲ ਫੋਕੀ ਆ ਚਵਾਈ ਜਮਾ। ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ ਜਿਆਦੇ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਚਵਾਈ ਵੀ ਸੁੱਖ ਨਾਲ ਸੋਹਣੀ ਆ। ਬਾਕੀ ਜਿਵੇਂ ਜਿਵੇਂ ਥੋੜੀ ਜਿਹੀ ਭਾਲਾ ਹਨਾ, ਹਾਂ ਥੋੜੀ ਬਹੁਤੀ ਬਾਦੀ ਜ਼ਰੂਰ ਆ, ਜਿਵੇਂ ਜਿਵੇਂ ਬਾਦੀ ਉਤਰੀ ਜਾਊਗੀ ਉਵੇਂ ਉਵੇਂ ਵੱਛੀ ਸੈੱਟ ਹੋਈ ਜਾਊਗੀ।
ਪਿਛਲੇ ਥਣਾਂ ਤੇ ਭਲਾ ਨੇ ਬਾਈ ਯਾਰ।
ਨੇੜੇ ਆ ਕੇ ਤੁਹਾਨੂੰ ਯਾਰ 21 ਲੱਗੂ, 19 ਨਹੀਂ ਲੱਗਦੀ ਹੈਗੀ, ਕਿਉਂਕਿ ਮੈਨੂੰ ਪਤਾ ਕੈਮਰੇ 'ਚ ਇਹ ਏਡੀ ਵੱਡੀ ਆਉਂਦੀ ਨਹੀਂ ਹੋਣੀ।
ਬਾਈ ਬਾਲੀ ਵੱਡੀ ਐ, ਬੇਲ ਹੀ ਬਹੁਤ ਐ।
ਆ ਨਾਲ ਇਹਦੇ ਆ ਵੱਛੀ ਆ ਗਈ ਗਹਿਰੀ, ਵੱਛੀ ਦਿਖਾਈ ਇੱਕ ਵਾਰੀ ਨੇੜੇ ਲਾ ਕੇ ਕੈਮਰਾ। ਆ ਬਹੁਤ ਪਿਆਰੀ ਨਾਲ ਵੱਛੀ ਆ, ਇਹ ਆ ਗਈ ਬਾਈ ਪਿਓਰ ਜਰਸੀ ਦੀ ਕਾਫੀ ਕਲਰ ਦੇ ਵਿੱਚ। ਇਹਦਾ ਰੇਟ ਕੀ ਰਹੂਗਾ?
ਬਾਈ ਰੇਟ ਤਾਂ ਇਹੋ ਜਿਹੀਆਂ ਦਾ ਲੋਕ ਤਾਂ 1.25 ਵੀ ਕਰੀ ਜਾਂਦੇ ਨੇ
ਆਪਾਂ ਲੋਕਾਂ ਨਾਲ ਨਹੀਂ ਨਾ ਰਲਣਾ ਫਿਰ।
ਬਾਈ। ਹਾਂ ਨਾ 95,000 ਦੀ ਦੇ ਦਾਂਗੇ ਆਪਾਂ,
ਹਾਂਜੀ, 95 ਦੀ ਹਾਂ ਨਾ ਹੋ ਜੂ,
100 ਕਿਲੋਮੀਟਰ ਦੇ ਆਪਾਂ ਪਹੁੰਚ ਵੀ ਕਰ ਦਾਂਗੇ,
ਜਾਣ ਆਉਣ 200 ਹੋ ਜੂਗਾ ਹੈ।
ਕੋਈ ਚੱਕਰ ਹੀ ਨਹੀਂ ਬਾਈ, ਕੋਈ ਚੱਕਰ ਹੀ ਨਹੀਂ।
ਆ ਜਾਣ ਆਉਣ 200 ਕਿਲੋਮੀਟਰ ਬਾਈ ਕਹਿੰਦਾ ਪਹੁੰਚ ਕਰ ਦਾਂਗੇ, ਤੇ ਜਿਹਨੇ ਕਰਾਉਣੀ ਹੋਈ 300, ਉਹ ਗਾਹਾਂ ਵਾਲੇ ਜਿਹੜਾ 100 ਦਾ ਪਊਗਾ ਉਹ ਕਿਰਾਇਆ ਦੇ, ਉੱਥੇ ਤੱਕ ਪਹੁੰਚ ਬਾਈ ਕਰ ਦੂਗਾ।
ਉਹ ਕਿਰਾਇਆ ਦੇ ਦੇ ਆਪਣਾ,
ਤੇ ਦੁੱਧ ਅੱਜ ਬੌਲਾ ਹੈਗਾ, ਤੀਜੇ ਚੌਥੇ ਦਿਨ 17 ਕਿਲੋ ਹਾਜ਼ਰ ਆ।
ਹਾਜ਼ਰ ਆ ਬਾਈ।
ਦੁੱਧ ਬਾਈ ਕਹਿੰਦਾ 25 ਪਾ ਦੂ। ਬਾਕੀ ਯਾਰ ਇਹਦੀ ਬਾਡੀ ਤਾਂ ਬਹੁਤ ਡਬਲ ਆ, ਬਾਕੀ ਤੁਸੀਂ ਚੀਜ਼ ਆਪਦੀ ਬਾਈ ਹਨਾ ਸਮਝ ਨਾਲ ਲੈਣੀ ਹੁੰਦੀ ਆ। ਲੈਗ ਸਕੋਰ ਦੀ ਮਜ਼ਬੂਤ ਆ ਤੇ ਉੱਤੋਂ ਢੂਹੀ ਦਾ ਢਾਂਚਾ ਆ ਗਿਆ, ਉਹ ਚ ਕੋਈ ਲੇਦਾ ਪਾਨੀ ਕੋਈ ਕੁੱਬਾ ਪਾਨੀ ਹੈਗਾ ਕਿਸੇ ਪਾਸੇ ਤੋਂ।
ਪੂਰੀ ਸਿੱਧੀ ਆ ਬਾਈ ਯਾਰ,
ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਦੰਦਾਂ ਚ 6 ਦੰਦ।
6 ਦੰਦ ਆ ਬਾਈ।
ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਦਾ, ਉਹਦਾ ਨਗੀਨਾ ਹੀ ਆ 2 ਨੰਬਰ ਵਾਲੀ ਦਾ। ਇਹਦਾ ਸੂਆ ਕਿਹੜਾ ਬਾਈ?
ਇਹ ਪਲੂਣ ਹੈ ਵੀਰੇ, ਪਹਿਲਾ ਸੂਆ।
ਪਹਿਲਾ ਸੂਆ। ਆਰਡਰ ਵਾਲਾ ਯਾਰ ਪਹਿਲਣ ਦੇ ਹਿਸਾਬ ਨਾਲ। ਸੂਆ ਕਿੰਨੇ ਦਿਨ ਦਾ?
ਸੂਆ ਬਾਈ 15ਵਾਂ 16ਵਾਂ ਦਿਨ ਅੱਜ।
15ਵਾਂ ਦਿਨ। ਨਾਲ ਕੀ ਆ?
ਹਾਂ ਬੱਚਾ ਵੀਰੇ ਇਹਦੇ ਨਾਲ।
ਨਾਲ ਆ ਗਿਆ ਇਹਦੇ ਬੁੱਲ। ਦੰਦਾਂ 'ਚ ਕਿਵੇਂ ਆ?
ਦੰਦਾਂ ਚੋਂ ਬਾਈ ਇਹ ਛਿੱਗ ਦੇ ਦੰਦ ਕੱਢੀ ਜਾਂਦੀ ਹੈਗੀ,
ਤੋਰ ਦੇ ਖੋਲ ਕੇ ਫਿਰ ਚਾਰ ਬਰਾਬਰ ਕਰ ਗਈ
ਚਾਰ ਬਰਾਬਰ ਨੇ ਕਿ ਛਿੱਗ ਦੇ ਕੱਢ ਰਹੀ ਆ ਵੀਰੇ।
ਆ, ਚਾਰ ਹੈਗੇ ਬਰਾਬਰ ਤੇ ਛਿੱਗ ਦੇ ਚੱਕਦੀ ਆ। ਸੂਆ ਬਾਈ ਕਹਿੰਦਾ ਹੈਗਾ ਪਹਿਲਾ। ਤੇ ਸ਼ਕੀਨ ਆ ਗਈ ਵੱਛੀ, ਫੁੱਲ ਪ੍ਰਿੰਟ ਵੀ ਸੋਹਣਾ, ਜਾਤ ਨਸਲ ਵੀ ਚੰਗੀ ਆ ਤੇ ਆਰਡਰ ਹੈਗਾ ਬਿਲਕੁਲ ਫਿਕਸ। ਉਰਲੇ ਬੰਨੇ ਹੋ ਕੇ ਦਿਖਾ ਦੀ ਇੱਥੋਂ ਗਰੀ ਆਰਡਰ ਜਮਾ ਫਿਕਸ ਆ ਗਿਆ। ਬੋਚ ਕੇ ਬੋਚ ਕੇ ਬੋਚ ਕੇ ਲਿਆ, ਉਰਲੇ ਬੰਨੇ ਤੋਰਦੀ ਥੋੜਾ ਜਿਹਾ ਪਤਾ ਜਿਵੇਂ ਤੁਹਾਨੂੰ ਪਸ਼ੂ ਅੱਚ ਵੀ ਕਰਦਾ, ਕਿਉਂਕਿ ਚਵਾਈਆਂ ਦਾ ਸਮਾਂ ਵੀ ਹੋ ਰਿਹਾ ਹੁਣ, ਉਹ ਹਿਸਾਬ ਨਾਲ ਵੀ ਜੱਜਮੈਂਟ ਕਰ ਲਿਓ।
ਚਵਾਈ ਦਾ ਟਾਈਮ ਹੋ ਰਿਹਾ ਬਾਈ ਬਸ।
ਟਾਈਮ ਹੀ ਆ ਚਵਾਈ ਦਾ, ਤਕਰੀਬਨ 4:45 ਵਜੇ ਦਾ ਸਮਾਂ ਵੀਡੀਓ ਬਣਾਉਣ ਦਾ ਆਪਣਾ। ਤੇ ਇੱਥੋਂ ਪਛਾਣ ਵਾਲੇ ਪਾਸੇ ਦਿਖਾ ਦੀ ਆ, ਲੈ ਚੱਲ ਬਾਈ ਲੈ ਚੱਲ ਇਹਨੂੰ। ਤੇ ਆਰਡਰ ਦੀ ਸ਼ੇਪ ਆ ਜਿਹੜੀ ਉਹ ਬਹੁਤ ਸੋਹਣੀ ਰੱਖਦੀ ਆ, ਟੁੱਟਵਾਂ ਆਰਡਰ ਨਹੀਂ ਹੈਗਾ, ਬਿਲਕੁਲ ਫਿਕਸ ਆ। ਲੈ ਚੱਲ ਕੋਈ ਗੱਲ ਨਹੀਂ। ਇਹਦੇ ਥੱਲੇ ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਬਾਈ ਇਹਦੇ ਥੱਲੇ 23 ਕਿਲੋ ਦੁੱਧ ਤਿਆਰ ਆਪਾਂ, ਪਰ 20 ਕਿਲੋ ਅਗਲੇ ਨੂੰ ਕਹਿ ਕੇ ਦਵਾਂਗੇ ਹੁਣ।
23 ਹੈਗਾ,
23 ਵੀਰੇ ਲੀਟਰ ਲਾ ਕੇ ਲੈ ਜੇ ਬੰਦਾ, ਆਪਾਂ 20 ਕਹਿ ਕੇ ਦਵਾਂਗੇ ਪਰ ਅਗਲੇ ਨੂੰ।
23 ਲੀਟਰ ਹਾਜ਼ਰ। ਕੰਡੇ ਤੇ 20 ਕਿਲੋ ਧਰ ਦੂਗੀ,
ਕੰਡੇ ਤੇ ਬਾਈ ਝੱਗ ਨਾਲ ਤਾਂ ਇਹਦਾ 27 28 ਬਣਾ ਦੇ,
ਠੀਕ ਹੈ। ਠੰਡੇ ਕਰਕੇ 23 ਕਰ ਦੂ।
23 ਕਰੂ ਵੀਰੇ।
ਠੰਡੇ ਬਾਈ ਕਹਿੰਦਾ 23 ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਹੈ, ਪਰ ਆਰਡਰ ਆ ਜਿਹੜਾ ਆਰਡਰ ਜਮਾ ਠੋਸ ਆ ਗਿਆ, ਫਿਕਸ ਆਰਡਰ ਆ ਗਿਆ ਜਮਾ ਨਾਲ ਲੱਗਮਾ ਆਰਡਰ। ਤੇ ਥਣ ਆ ਜਿਹੜਾ ਥਣ ਦਾ ਸਾਈਜ਼ ਬਹੁਤ ਸੋਹਣਾ। ਚਬਾਈ ਦੀ ਬਾਈ ਕਿਵੇਂ ਆ ਇਹ?
ਚਵਾਈ ਦੀ ਓਕੇ ਆ ਵੀਰੇ, 100 ਦੀ 100, ਕੋਈ ਧਾਰ ਚ ਛਰਲਾ ਨਹੀਂ ਹੈਗਾ, ਫੂਰ ਨਹੀਂ ਹੈਗਾ ਭਰਾਵਾ, ਕੋਈ ਥਣ ਘੱਟ ਵੱਧ ਨਹੀਂ ਹੈਗਾ।
100 ਦੀ 100। ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਬਾਈ ਇਹਦਾ ਵੀ ਰੇਟ ਆਪਾਂ ਵੱਛੀ ਦੇ ਦਾਂਗੇ 90,000 ਦੀ।
90 ਦੀ।
ਹਾਂ, ਮੌਕੇ ਤੇ ਮਾਨਤਾਨ ਵੀ ਕਰ ਦਾਂਗੇ ਬਾਈ ਯਾਰ।
ਮਾਨਤਾਨ ਹੋ ਜੂ? ਹਾਂ, ਉਹਨਾਂ ਨੂੰ ਹੋ ਜਾ ਮਾਨਤਾਨ ਹੋ ਜੂ, ਜੇ ਕਿਸੇ ਸੱਜਣ ਨੇ ਜੋੜੀ ਲਈ ਜਾਣੀ ਹੋਈ ਹੈ।
ਜੋੜੀ ਚੋਹੇ ਜਾਂ ਮਾਨਤਾਨ ਕਰ ਦਾਂਗੇ ਬਾਈ ਯਾਰ।
5000 ਕਰ ਦਾਂਗੇ ਜੋੜੇ ਚੋਂ ਹੈ।
ਕਰ ਦਾਂਗੇ ਬਾਈ ਯਾਰ, ਕਰ ਦਾਂਗੇ,
ਅੱਜ ਜੋੜੇ ਚੋਂ ਹੋ ਜੂ 5000 ਮਾਨਤਾਨ ਤੇ 200 ਕਿਲੋਮੀਟਰ ਪਹੁੰਚ ਹੋ ਜੂ।
ਪਹੁੰਚ ਕਰ ਦਾਂਗੇ ਬਾਈ।
ਤੇ ਹੁਣ ਦੱਸਦੇ ਆ ਵੱਛੀ ਦੀ, ਇਹਦੀ ਉਮਰ ਕਿੰਨੀ ਹੋ ਗਈ?
ਬਾਈ ਇਹ ਵੱਛੀ ਦੀ ਉਮਰ ਹੈਗੀ ਆ 10 ਮਹੀਨਿਆਂ ਦੀ, ਦੰਦੋਂ ਤਾਂ ਬੱਚਾ ਹੀ ਹੈ।
ਠੀਕ ਆ ਜੀ। ਇਹ ਪਤਾ ਕੁਛ? ਹਾਂ, ਇਹ ਤਾਂ ਬੱਚਾ ਹੀ ਆ ਗਿਆ।
ਹਾਂ ਬਾਈ ਯਾਰ, ਮੈਂ ਪੁੱਛ ਕੇ ਪਤਾ ਕਰਕੇ ਜ਼ਰੂਰ ਦੱਸ ਦੂੰਗਾ।
ਐ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ। ਠੀਕ ਆ,
ਆਈਆਂ ਇੱਕੋ ਬੰਦੇ ਤੋਂ ਹੋਈਆਂ ਨੇ ਫਾਰਮ ਚੋਂ, ਬੰਦਾ ਗਾਵਾਂ ਛੱਡ ਰਿਹਾ ਸੀਗਾ, ਉਸੇ ਤੋਂ ਸਾਰਾ ਮਾਲ ਹੀ ਉਸੇ ਤੋਂ ਲਿਆ ਬਾਈ ਆਪਾਂ ਯਾਰ।
ਠੀਕ ਆ ਜੀ, ਠੀਕ ਆ ਜੀ। ਹਾਂ ਬਾਈ,
ਇਹ
ਸਟਰਕਚਰ ਇਹਦਾ ਪੂਰਾ ਮਜ਼ਬੂਤ ਆ, ਸਿੰਗਲ ਚਾਰ ਥਣ ਨੇ ਇਹਦੇ, ਤੇ ਜਿਹੜੀ ਪਿੱਠ ਪੁੱਠ ਆ ਇਹਦੀ ਜਿਵੇਂ ਨਾ ਗਾਵਾਂ ਦੀ ਹੁੰਦੀ ਆ, ਉਹ ਗੱਲਬਾਤ ਆ। ਚੜਾਈ ਚੜੂਈ
ਬਾਈ ਥੱਲਿਓਂ ਅਡਰ ਦੇਖ, ਥਣ ਦੇਖ ਕਿਹੋ ਜਿਹੇ ਨੇ ਵੱਛੀ ਦੇ।
ਅਡਰ ਦੀ ਕੁਆਲਿਟੀ ਸੋਹਣੀ ਆ। ਇਹਦਾ ਤਿੰਨਾਂ ਦੀ ਕਰਾਂਗੇ ਰੇਟ ਇਕੱਠੀਆਂ ਦਾ?
ਤਿੰਨਾਂ ਦਾ ਇਕੱਠੀਆਂ ਦਾ ਕਰ ਦਾਂਗੇ ਬਾਈ ਯਾਰ।
ਆ ਤਿੰਨਾਂ ਦਾ ਇਕੱਠੀਆਂ ਦੀ ਕਰ ਦੂਗਾ ਬਾਈ ਰੇਟ, ਕਿਉਂਕਿ ਜੇ ਕੱਲੀ ਕੱਲੀ ਲਿਜਾਣੀ ਹੋਈ ਤਾਂ ਫੋਨ ਤੇ ਰਾਬਤਾ ਕਾਇਮ ਕਰ ਲਿਓ। ਆਹ ਵੱਛੀ ਦੀ ਉਮਰ ਕਿੰਨੀ ਆ ਬਾਈ?
ਇਹ ਵੱਛੀ ਦੀ ਉਮਰ ਹੈਗੀ ਆ ਵੀਰੇ 8 ਮਹੀਨਿਆਂ ਦੀ।
ਇਹ ਆ ਗਈ 8 ਮਹੀਨਿਆਂ ਦੀ। ਥਣ ਇਹਦੇ ਵੀ ਸਿੰਗਲ ਚਾਰ ਨੇ ਬਾ ਇਹਨਾਂ ਦੀ।
ਸਿੰਗਲ ਹੀ ਨੇ ਵੀਰੇ, ਸਿੰਗਲ ਹੀ ਨੇ, ਕੋਈ ਫੋੜ ਛਾਂਗ ਨਹੀਂ ਹੈਗੀ ਬਾਈ।
ਠੀਕ ਆ ਗੱਲ।
ਹਾਂ,
ਤੇ ਉਹਦੀ
ਉਹ ਬਾਈ ਹਲੇ 5 ਮਹੀਨਿਆਂ ਦੀ ਆ ਵੱਛੀ।
ਇਹ ਨੰਨੀ ਆ ਹਜੇ ਹੈ।
ਹਾਂ, ਫਿਰ ਕੱਲੀ ਰਹਿ ਗਈ ਸੀ ਬਈ ਯਾਰ।
ਠੀਕ ਆ ਗੱਲ। ਥਣ ਇਹਦੇ ਵੀ ਸਿੰਗਲ ਚਾਰ ਨੇ।
ਉਹ ਬੰਦਾ ਕਹਿੰਦਾ ਯਾਰ ਇਹ ਵੀ ਲੈ ਜਾ, ਮੈਂ ਤਾਂ ਛੱਡਤੀ ਸੀਗੀ।
ਠੀਕ ਆ ਗੱਲ।
ਬੰਦਾ ਕਹਿੰਦਾ ਯਾਰ ਇਹ ਵੀ ਨਾਲ ਹੀ ਲੈ ਜਾ ਹੁਣ ਤੂੰ।
ਸਿੰਗਲ ਚਾਰ ਹੀ ਨੇ ਥਾਣੇ,
ਸਿੰਗਲ ਹੀ ਨੇ ਵੀਰੇ ਚਾਰਾਂ ਦੇ, ਤਿੰਨਾਂ ਵੱਛੀਆਂ ਦੇ, ਤਿੰਨਾਂ ਦੀ ਚਾਰ ਚਾਰ ਥਣ ਨੇ ਬਾਈ।
ਤਿੰਨਾਂ ਦੀ ਚਾਰ ਚਾਰ ਆ ਗਏ। ਆ ਇੱਕ ਵਾਰੀ ਤਿੰਨੇ ਵੱਛੀਆਂ ਸਮਾਰ ਕੇ ਦਿਖਾ ਦੀ ਕਰੀਆਂ, ਲਾਈਨ 'ਚ ਖੜੀਆਂ ਇੱਧਰਲੇ ਬੰਨਿਓ, ਫੇਸ ਕੁਆਲਿਟੀ ਤੋਂ ਲਾ ਕੇ ਐਨ ਦਿਖਾ ਦੇ ਸਮਾਰ ਕੇ ਸਾਰੀਆਂ।
A to Z record ਪਤਾ ਕਰਕੇ ਦੇ ਦਾਂਗੇ ਵੀਰੇ ਆਪਾਂ ਫਾਰਮ ਵਾਲੇ ਤੋਂ।
ਠੀਕ ਆ, ਠੀਕ ਆ। ਲਿਆ ਲਿਆ ਕੈਮਰਾ ਉਰਲੇ ਬੰਨੇ ਲਿਆ, ਔਰ ਇੱਥੋਂ ਲਾ ਕੇ ਸਾਰੀਆਂ ਦਿਖਾ ਦੇ ਧੁਰ ਤੱਕ, ਜਿਵੇਂ ਇਹਦੀ ਫੇਸ ਕੁਆਲਿਟੀ ਦੇ ਮਾਰਦੇ।
ਉਹ ਤਾਂ ਉਹਦੀ ਕੋਈ ਮਜਬੂਰ।
ਜਾਤ ਕੁਆਲਿਟੀ ਚੰਗੀ ਆ ਵੱਛੀਆਂ ਦੀ।
ਹਾਂ
ਇਹਨਾਂ ਦਾ ਤਿੰਨਾਂ ਦਾ ਰੇਟ ਕੀ ਰਹੂਗਾ?
ਵੀਰੇ ਯਾਰ, ਤਿੰਨੇ ਵੱਛੀਆਂ ਆਪਾਂ 50,000 ਦੀਆਂ ਦੇ ਦਾਂਗੇ ਯਾਰ, ਤਿੰਨੇ ਹੀ ਦੇ ਦਾਂਗੇ 50 ਦੀਆਂ।
ਤਿੰਨੇ 50 ਦੀਆਂ। ਪਹੁੰਚ ਪਹੁੰਚ ਕੋਈ?
ਪਹੁੰਚ ਮੌਕੇ ਤੇ ਕਰ ਲਾਂਗੇ ਯਾਰ, ਉਹ ਜਿਹਾ ਹਿਸਾਬ ਕਿਤਾਬ।
ਠੀਕ ਆ ਗੱਲ ਆ। ਚਲੋ ਬਾਈ ਕਹਿੰਦਾ ਉਹ ਪਹੁੰਚ ਚਲੋ ਦੇਖ ਕੇ ਕਰ ਦਾਂਗੇ, ਨੇੜੇ ਤੇੜ ਕਿਤੇ 150 ਮੀਲ ਦੇ ਘੇਰੇ 'ਚ ਕਰ ਦਾਂਗੇ, ਵੀ ਜ਼ਿਆਦਾ ਲੰਬਾ ਦਾ ਦਿੱਕਤ ਹੋ ਜਾਂਦੀ ਆ। ਇਹ ਹੋ ਜਾਣਗੀਆਂ 50,000 ਦੀਆਂ।
ਬਾਕੀ ਐਡਾ ਕੋਈ ਮਾਰਜਨ ਨਹੀਂ ਨਾ ਹੈਗਾ ਵੱਛੀਆਂ 'ਚ।
ਠੀਕ ਆ ਗੱਲ। ਆ ਜੇ ਕਿਸੇ ਸੱਜਣ ਨੇ ਪਾਲਣ ਵਾਸਤੇ ਲਿਜਾਣੀਆਂ ਨੇ, ਕੁਆਲਿਟੀ ਚੰਗੀ ਆ। ਬਾਕੀ ਤੁਹਾਡੇ ਸਾਹਮਣੇ ਕੁਆਲਿਟੀ ਤੁਹਾਨੂੰ ਮੈਂ ਚੈੱਕ ਕਰਾਤੀ, ਸੋਹਣੇ ਪ੍ਰਿੰਟ 'ਚ ਨੇ, ਅੱਗੇ ਬਣਨ ਵਾਲੀਆਂ ਚੀਜ਼ਾਂ ਨੇ, ਘਟਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਹਾਂ ਵੀਰੇ, ਪੂਰੀਆਂ ਬਈ ਯਾਰ। ਬੰਦਾ ਜੇ ਸ਼ੌਂਕ ਨਾਲ ਪਾਲੇ ਨਾ ਬਈ, ਕੱਲੀ ਕੱਲੀ ਵੱਛੀ ਲੱਖ ਤੋਂ ਬਾਹਰ ਬਾਹਰ ਤਿਆਰ ਹੋ ਕੇ ਵਿਕੂਗੀ ਬਈ ਯਾਰ।
ਹਾਂਜੀ, ਹਾਂ ਉਹੀ ਗੱਲ ਆ ਵੀ ਰੇਟ ਨੇ ਜਿਹੜੇ ਰੇਟ ਹੁਣ ਆਪਾਂ ਗਾਵਾਂ ਦੇ ਲਾ ਲਓ, ਮੱਝਾਂ ਦੇ ਲਾ ਲਓ, ਹਨਾ, ਦਿਨ ਪਰ ਦਿਨ ਪਸ਼ੂ ਪਾਲਣ ਦਾ ਕੰਮ ਘਟਦਾ ਜਾਂਦਾ ਤੇ ਇਹਨਾਂ ਰੇਟ ਅਪ ਹੋਈ ਜਾਂਦੇ ਆ।
ਹਾਂ, ਘਟਦਾ ਜਾਂਦਾ ਬਈ ਯਾਰ। ਹਾਂ, ਹੁਣ ਇਹ ਵੀ ਫਾਰਮ ਵਾਲੇ ਨੇ ਸਾਰੇ ਨਗ ਇਕੱਠੇ ਦਿੱਤੇ ਨੇਗੇ।
ਠੀਕ ਆ ਗੱਲ।
ਪਹਿਲਾਂ ਤਾਂ ਕਹਿੰਦਾ ਸੀ ਚੱਲ ਗਾਵਾਂ ਗਾਵਾਂ ਦੇ ਦਿੰਨੇ ਆਗੇ, ਫਿਰ ਕਹਿੰਦਾ ਯਾਰ ਮੇਰੇ ਕੋਲ ਵੱਛੀਆਂ ਰਹਿ ਜਾਣੀਆਂ ਨੇ, ਵੱਛੀਆਂ ਵੀ ਨਾਲ ਹੀ ਲੈ ਕੇ ਜਾ।
ਠੀਕ ਆ ਜੀ, ਠੀਕ ਆ ਗੱਲ।
ਫਿਰ ਉਹਦੇ ਕਰਕੇ ਸਾਰੇ ਹੀ ਲੈ ਲਿਆ ਇਹ।
ਠੀਕ ਹੈ ਜੀ। ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਹੈਗਾ ਵੀਰੇ 855 888 5640 ਜੀ।
ਹਾਂਜੀ, 855 888 5640 ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ।
5640 ਜੀ।
ਇਹਨਾਂ ਸਾਰੇ ਨਗਾਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਚਾਰ ਟਾਈਮ ਚੋ ਕੇ ਲੈ ਜਾਣ ਬਈ ਯਾਰ ਆਪਣੇ ਤੋਂ ਯਾਰ, ਗਾਰੰਟੀ ਆਪਣੀ।
ਠੀਕ ਆ ਗੱਲ। ਆ ਸ਼ਹਿਰ ਸੁਨਾਮ, ਜੇ ਆਉਂਗੇ ਫਤਿਹਗੜ੍ਹ ਗੰਡੂ ਵਾਲੀ ਸਾਈਡ ਤੋਂ ਤਾਂ ਮੰਨ ਲਓ ਵੀ ਬਖਸ਼ੀਆ ਰੋਡ ਤੋਂ ਬਾਈ ਦਾ ਓਨੀ ਦੂਰ ਹੈ, ਤੇ ਜਖੇਪਰ ਰੋਡ ਤੋਂ ਵੀ ਓਨੀ ਦੂਰ ਹੀ ਆ।
ਹੋਰ ਦੱਸਾਂ, ਦੋਨੇ ਪਾਸੇ ਵਿਚਾਲੇ ਆ ਜੀ ਦੋਹਾਂ ਦੇ ਆਪਾਂ।
ਆ ਦੋਹਾਂ ਦੇ ਵਿਚਾਲੇ ਆ ਗਿਆ ਨੋਰਾ ਬਾਈ ਦਾ ਨੰਬਰ ਬਾਈ ਦਾ ਮਿਲਿਆ ਲਿਓ, ਨੇੜੇ ਆ ਕੇ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।